ਕਹਿੰਦੇ ਤੂੰ ਮਾਰੇ ਤਾਂ ਠੋਲੇ ਤੇ ਮੈਂ ਮਾਰਾਂ ਤਾਂ ਪੋਲੇ ਪੋਲੇ। ਦੂਜਿਆਂ ਦੀ ਘਰਾਂ ਨੂੰ ਅੱਗ ਲਾਉਣ ਵਾਲਿਆਂ ਦੇ ਅੱਜ ਆਪਣੇ ਘਰ ਨੂੰ ਅੱਗ ਲੱਗੀ ਆ। ਰਾਜਾ ਰਾਜ ਸਿੰਘ ਨੇ ਹੋਰ ਬੜੇ ਬੜੇ ਜਿਹੜੇ ਖੱਬੀ ਖਾਨ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਬੜੇ ਬੜੇ ਦਾਅਵੇ ਕਰਦੇ ਰਹੇ ਤੇ ਅੱਜ ਜਾਣ ਫਿਰ ਅੱਜ ਜਲੰਧਰ ਨੂੰ ਕਿਉਂ ਨਹੀਂ ਗਏ? ਜਦੋਂ ਪਾਕਿਸਤਾਨ ਨੂੰ ਤੁਹਾਡੀ ਭੈਣ ਚਲੇ ਗਈ, ਉੱਥੇ ਜਾ ਕੇ ਇਸਲਾਮ ਚ ਕਬੂਲਿਆ, ਉਦੋਂ ਤੁਹਾਡੇ ਘੋੜੇ ਕਿਉਂ ਨਹੀਂ ਗਏ?
ਕਹਿੰਦੇ ਰਸੂਲਪੁਰ ਦੀ ਭੈਣ ਆ।
ਇਹ ਮੇਰੀ ਨਹੀਂ ਹੈਗੀ, ਇਹਦੀ ਭੈਣ ਆ, ਉਹ ਕਹਿੰਦਾ ਮੇਰੇ ਘਰ ਛੱਡ ਕੇ ਜਾਣੀ ਆ।
ਕਿਹਦੀ ਭੈਣ ਆ?
ਰਾਜੇ ਰਾਜ ਸਿੰਘ ਦੀ ਭੈਣ ਆ। ਜੇ ਤੁਹਾਡੀਆਂ ਆਪ ਦੀਆਂ ਧੀਆਂ, ਭੈਣਾਂ, ਮਾਵਾਂ ਨਹੀਂ ਰੱਖੀਆਂ ਜਾਂਦੀਆਂ, ਰਾਜਾ ਰਾਜ ਸਿੰਘ ਉਹ ਵੀ ਤੂੰ ਮੇਰੇ ਘਰ ਛੱਡ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ ਆ। ਜਦੋਂ ਆਉਂਦੀ ਆ ਕੋਈ ਯੂਪੀ ਬਿਹਾਰ ਵਾਲਿਆਂ ਦੀ ਗੱਲ, ਫੇਰ ਤੁਸੀਂ ਛੱਜ 'ਚ ਪਾ ਕੇ ਛੱਟਦੇ ਹੋ। ਜਦੋਂ ਆ ਗਈ ਤੁਹਾਡੇ ਤੇ ਘਰ ਨੂੰ, ਫੇਰ ਤੁਸੀਂ ਕੀ ਕਰ ਰਹੇ ਹੋ ਵੀ ਨਹੀਂ ਜੀ ਇਹ ਤਾਂ ਕ੍ਰਿਸਚਨ ਤਾਂ ਕ੍ਰਿਸਚਨ ਕੋਈ ਨਹੀਂ ਤਾਂ ਤੁਹਾਡਾ ਬਾਪੂ ਤਾਂ ਉਹ।
ਜਲੰਧਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਤੇਰਾਂ ਸਾਲ ਦੀ ਕੁੜੀ ਦੇ ਨਾਲ ਕੁਕਰਮ ਕੀਤਾ ਜਾਂਦਾ, ਉਸ ਤੋਂ ਬਾਅਦ ਉਹਨੂੰ ਜਾਨੋਂ ਮਾਰ ਦਿੱਤਾ ਜਾਂਦਾ। ਪੂਰੇ ਪੰਜਾਬ ਤੋਂ ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਉਹ ਇੱਕ ਹੀ ਮੰਗ ਕਰ ਰਹੇ ਨੇ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਰਜੀਤ ਸਿੰਘ ਰਸੂਲਪੁਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੀ ਵੀਡੀਓਜ਼ ਵੀ ਕਾਫੀ ਦੇਖੀਆਂ, ਉਸ ਤੋਂ ਬਾਅਦ ਬਿਆਨ ਵੀ ਕਾਫੀ ਨਿਕਲ ਕੇ ਸਾਹਮਣੇ ਆਏ, ਲੋਕਾਂ ਦੇ ਵੀ ਬਿਆਨ ਆਏ, ਤੁਸੀਂ ਵੀ ਦਿੱਤੇ, ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਬਿਆਨ ਦਿੱਤੇ। ਇਹ ਸਾਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹੁਣ ਇੱਕ ਹੀ ਮੰਗ ਹੋ ਰਹੀ ਹੈ ਕਿ ਜਲਦ ਤੋਂ ਜਲਦ ਉਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਇੱਕ ਬੱਚੀ ਦੇ ਨਾਲ ਕੋਈ ਕਰਮ ਕਰਿਆ, ਪਹਿਲਾਂ ਤਾਂ ਉਹਦਾ ਸਿਨੈਰੀਓ ਬਦਲਿਆ ਜਾ ਰਿਹਾ ਕਿ ਉਹ ਸਿੱਖ ਨਹੀਂ ਹੈ, ਉਹ ਕ੍ਰਿਸਚਨ ਸੀ, ਉਹ ਨੌਕਰੀ ਬਣਨ ਵਾਸਤੇ ਆਇਆ। ਨੜਿਨਵੇਂ ਪਰਸੈਂਟ ਜਿਹੜੇ ਸਾਡੇ ਜਥੇਦਾਰ ਨੇ ਉਹ ਕਾਲਜਾਂ ਦੇ ਵਿੱਚ, ਚਾਹੇ ਉਹ ਸਿੱਖ ਮਿਸ਼ਨਰੀ ਕਾਲਜ 'ਚ ਪੜ੍ਹੇ ਹੋਣ, ਚਾਹੇ ਉਹ ਕਿਸੇ ਗੁਰਮਤਿ ਵਿਦਿਆਲੇ 'ਚ ਪੜ੍ਹੇ ਹੋਣ, ਚਾਹੇ ਟਕਸਾਲ 'ਚ ਪੜ੍ਹੇ ਹੋਣ, ਉਹਨਾਂ ਦੀ ਵਿੱਦਿਆ ਵੀ ਨੌਕਰੀ ਲੈਣ ਵਾਸਤੇ ਹੀ ਆ, ਹੋਰ ਕੋਈ ਕਾਰਨ ਨਹੀਂ ਆ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਨੌਕਰੀ ਨੂੰ ਜਦੋਂ ਅਨਸੇਫ ਹੋ ਰਿਹਾ, ਸਾਡੇ ਸਿੰਘ ਸਾਹਿਬ ਨੇ ਵੀ ਆਪਣਾ ਦਰਵਾਜ਼ਾ ਹਾਈ ਕੋਰਟ ਦਾ ਖਟਕਾਇਆ ਸੀ। ਸੋ ਅੱਜ ਜਦੋਂ ਆਈ ਬਾਰੀ, ਕਹਿੰਦੇ ਤੂੰ ਮਾਰੇ ਤਾਂ ਠੋਲੇ ਤੇ ਮੈਂ ਮਾਰਾਂ ਤਾਂ ਪੋਲੇ ਪੋਲੇ। ਜਦ ਆਈ ਗੱਲ ਹੁਣ ਆਪਣੇ ਘਰ ਨੂੰ ਅੱਗ, ਦੂਜਿਆਂ ਦੀ ਘਰਾਂ ਨੂੰ ਅੱਗ ਲਾਉਣ ਵਾਲਿਆਂ ਦੇ ਅੱਜ ਆਪਣੇ ਘਰ ਨੂੰ ਅੱਗ ਲੱਗੀ ਆ। ਅੱਜ ਇੱਕ ਅੰਮ੍ਰਿਤਧਾਰੀ ਨੇ, ਮੰਨ ਲਓ ਗੁਰਸਿੱਖ ਨੇ ਅਜਿਹਾ ਕਾਂਡ ਕੀਤਾ ਜਿਹੜਾ ਸਾਰੀ ਸ੍ਰਿਸ਼ਟੀ 'ਚ ਸ਼ਰਮਸ਼ਾਰ ਹੋ ਗਏ ਆ।
ਦੂਜੇ ਦੇ ਘਰਾਂ 'ਚ ਕਦੋਂ ਅੱਗ ਲਾਈ ਉਹਨਾਂ ਨੇ?
ਦੂਜੇ ਦੇ ਘਰਾਂ ਦੇ ਵਿੱਚ ਜਦੋਂ ਇੱਕ ਪ੍ਰਵਾਸੀ ਯੂਪੀ ਬਿਹਾਰ ਦੇ ਬੱਚੇ ਵੱਲੋਂ ਇੱਕ ਕੁਕਰਮ ਕਰਿਆ ਜਾਂਦਾ, ਇੱਕ ਬੰਦੇ ਵੱਲੋਂ,
ਬਿਹਾਰ ਦੇ ਬੱਚੇ ਵੱਲੋਂ, ਬੱਚੇ
ਸਾਡੇ ਵਾਸਤੇ ਤਾਂ ਸਾਰੇ ਬੱਚੇ ਹੀ ਨੇ, ਚਾਹੇ ਤੁਸੀਂ ਵੀ ਦੇਖੋ, ਸਾਡੇ ਵਾਸਤੇ ਸਾਡੇ ਵਾਸਤੇ ਸਾਰੇ ਬੱਚੇ ਹੀ ਆ।
ਮਤਲਬ ਜਿਹਨੇ ਰੇਪ ਕੀਤਾ ਉਹ ਬੱਚਾ ਸੀਗਾ ਤੁਹਾਡੇ ਲਈ।
ਇੱਕ ਜਿਹੜਾ ਸਮਾਜ ਨੂੰ ਸਾਰੀ ਸੇਧ ਦੇਣ ਵਾਲਾ ਹੋਵੇ, ਚਾਹੇ ਇਹ ਬਾਣੇ ਨੂੰ ਮੁੱਖ ਰੱਖ ਕੇ ਆਪਾਂ ਬੱਚੇ ਦੇ ਤੌਰ ਹੀ ਮੰਨਦੇ ਹਾਂ। ਜਦੋਂ ਉਹਨੇ ਮਾੜਾ ਕਰਮ ਇੱਕ ਛੋਟੇ ਬੱਚੇ ਨਾਲ ਕੀਤਾ ਤਾਂ ਇਹਨਾਂ ਲੋਕਾਂ ਨੇ, ਰਾਜਾ ਰਾਜ ਸਿੰਘ ਨੇ, ਹੋਰ ਬੜੇ ਬੜੇ ਜਿਹੜੇ ਖੱਬੀ ਖਾਨ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਉਹਨਾਂ ਨੇ ਉਹਨਾਂ ਦੇ ਕੀ ਕੀਤਾ, ਉਹਦਾ ਆੜ ਲਈ ਤੇ ਲੋਕਾਂ ਦੇ ਕਾਰੋਬਾਰਾਂ ਤੇ ਡਾਕੇ ਮਾਰੇ, ਉਹਨਾਂ ਨੂੰ ਉਰੇ ਤੇ ਭਜਾਇਆ, ਲੱਖਾਂ ਲੋਕ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਅੱਜ ਕੀ ਹੋਇਆ, ਅੱਜ ਉਹਨਾਂ ਦੇ ਨਾਲ ਦਾ ਹੀ ਬੰਦੇ ਨੇ ਇਹ ਕਰਮ ਕੀਤਾ ਤਾਂ ਜੀ ਉਹਨੂੰ ਈਸਾਈ ਸਾਬਤ ਕਰਨ ਵਾਸਤੇ ਜ਼ੋਰ ਲੱਗਿਆ।
ਨਹੀਂ, ਉਹਨਾਂ ਦੇ ਨਾਲ ਦਾ ਕਿੱਦਾਂ ਹੋ ਗਿਆ ਬੰਦਾ ਉਹ?
ਬੜਾ ਜਿਹੜਾ ਅੰਮ੍ਰਿਤਧਾਰੀ ਹੈ, ਜਿਹੜਾ ਗੁਰ ਆਪਣੇ ਜਿਹਨੇ ਕਕਾਰ ਪਾਏ ਨੇ, ਗਾਤਰਾ ਪਾਏ ਨੇ, ਜਿਹਨੇ ਕੇਸ ਦਾੜੇ ਰੱਖੇ ਨੇ, ਉਹ ਸਾਰੇ ਮੇਰੇ ਨਾਲ ਦਾ ਵੀ ਲਾ ਲਓ ਅੰਮ੍ਰਿਤਧਾਰੀ ਉਹ ਆ।
ਫਿਰ ਉਹ ਤਾਂ ਤੁਹਾਡੇ ਨਾਲ ਦਾ ਵੀ ਹੋਇਆ ਫਿਰ।
ਜਿੰਨੇ ਅੰਮ੍ਰਿਤਧਾਰੀ ਆ ਸਾਰੇ ਇਕੁਅਲ ਹੀ ਨੇ।
ਹਾਂ, ਫਿਰ ਉਹ ਇਕੱਲੇ ਉਹਨਾਂ ਨਾਲ ਨਾ ਨਾ ਕੰਪੇਅਰ ਕਰੋ ਤੁਸੀਂ।
ਜਿਹੜੇ ਗੁਰੂ ਗੱਲ ਇਹ ਆ, ਲੇਕਿਨ ਕਾਰਨ ਇਹ ਆ ਨਾ, ਅਸੀਂ ਉਹਨਾਂ ਬੇਗੁਨਾਹਾਂ ਨੂੰ ਬਚਾਉਣ ਵਾਸਤੇ ਖੜੇ ਤੇ ਇਹ ਲੋਕਾਂ ਨੂੰ ਗੁਨਾਹਗਾਰ ਬਣਾਉਣ ਤੇ ਜ਼ੋਰ ਲਾਉਂਦੇ ਨੇ।
ਬੇਗੁਨਾਹ ਕਿੱਥੇ ਸੀਗਾ ਉਹ? ਤਾਂ ਉਹਨੇ ਤਾਂ ਰੇਪ ਕੀਤਾ ਸੀਗਾ, ਉਹਦੇ ਬਾਰੇ ਵੀ ਕਿਹਾ ਕਿ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ, ਸੋਧਾ ਲਾ ਦੇਣਾ ਚਾਹੀਦਾ ਸੀ। ਇਹਦੇ ਹੱਕ 'ਚ ਨਹੀਂ ਤੁਸੀਂ ਸੀਗੇ?
ਜਿਸ ਬੰਦੇ ਨੇ ਮਾੜਾ ਕਰਮ ਕੀਤਾ ਉਹਨੂੰ ਕੜੀ ਤੇ ਕੜੀ ਸਜ਼ਾ ਮਿਲਣੀ ਚਾਹੀਦੀ, ਉਹਨੂੰ ਫਾਹੇ ਲਾ ਦਿਓ। ਲੇਕਿਨ ਜਿਹੜੇ ਬਾਕੀ ਦੇ ਕਾਰੋਬਾਰ ਕਰਦੇ ਆ, ਜੇ ਇੱਕ ਮੀਡੀਆ ਵਾਲੇ ਨੇ ਕਿਸੇ ਦਾ ਬਚਾਅ ਕਰਨ ਵਾਸਤੇ, ਬਾਕੀਆਂ ਦੀ ਥੋੜ੍ਹੇ ਕਸੂਰ ਆ। ਇਹਨਾਂ ਨੇ ਤਾਂ ਕੀ ਕੀਤਾ, ਉਹਦੀ ਢਾਲ ਬਣਾਈ ਉਹਨੂੰ। ਇਹਨਾਂ ਨੇ ਹਿੰਦੂਆਂ ਦੀਆਂ ਰੇਹੜੀਆਂ ਖੋਹੀਆਂ, ਉਹਨਾਂ ਦੇ ਕਾਰੋਬਾਰ ਖੋਹੇ ਤੇ ਉਹਨਾਂ ਨੂੰ ਇੱਥੇ ਤੇ ਇਹਨਾਂ ਦੇ ਆਧਾਰ ਕਾਰਡ ਨਹੀਂ ਬਣਦੇ ਨੇ, ਇਹਨਾਂ ਨੂੰ ਇੱਥੇ ਤੇ ਅਸੀਂ ਰਹਿਣ ਨਹੀਂ ਦੇਣਾ, ਬੜੇ ਬੜੇ ਦਾਅਵੇ ਕਰਦੇ ਰਹੇ। ਤੇ ਅੱਜ ਜਾਣ ਫਿਰ, ਅੱਜ ਜਲੰਧਰ ਨੂੰ ਕਿਉਂ ਨਹੀਂ ਗਏ? ਜਦੋਂ ਪਾਕਿਸਤਾਨ ਨੂੰ ਤੁਹਾਡੀ ਭੈਣ ਚਲੇਗੀ, ਉੱਥੇ ਜਾ ਕੇ ਇਸਲਾਮ ਚ ਕਬੂਲਿਆ, ਉਦੋਂ ਤੁਹਾਡੇ ਘੋੜੇ ਕਿਉਂ ਨਹੀਂ ਗਏ? ਇਹ ਸਿਰਫ ਕੀ ਆ, ਪੰਜਾਬ ਦਾ ਭਵਿੱਖ ਖਰਾਬ ਕਰ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ।
ਉਹ ਤਾਂ ਕਹਿੰਦੇ ਰਸੂਲਪੁਰ ਦੀ ਭੈਣ ਆ।
ਹਾਂ, ਇਹ ਮੇਰੀ ਨਹੀਂ ਹੈਗੀ, ਇਹਦੀ ਭੈਣ ਆ, ਉਹ ਕਹਿੰਦਾ ਮੇਰੇ ਘਰ ਛੱਡ ਕੇ ਜਾਣੀ ਆ।
ਕਿਹਦੀ ਭੈਣ ਆ?
ਰਾਜੇ ਰਾਜ ਸਿੰਘ ਦੀ ਭੈਣ ਆ ਉਹ।
ਉਹਨਾਂ ਨੇ ਤਾਂ ਅੱਜ ਵੀ ਬਿਆਨ ਦਿੱਤਾ, ਕਹਿ ਰਹੇ ਕਿ ਉਸ ਨੂੰ ਹੁਣ ਹਾਈ ਕੋਰਟ ਦੇ ਵਿੱਚ ਲਾਹੌਰ ਦੇ ਵਿੱਚ ਪਟੀਸ਼ਨ ਪਾਈ ਹੈ, ਕਹਿ ਰਹੇ ਕਿ ਹੁਣ ਪਾਕਿਸਤਾਨੀ ਇਹ ਮੰਗ ਕਰ ਰਿਹਾ ਕਿ ਉਹਨੂੰ ਹੁਣ ਇੰਡੀਆ ਭੇਜੋ, ਪੰਜਾਬ ਭੇਜੋ, ਸਾਨੂੰ ਇਹਦੀ ਕੋਈ ਲੋੜ ਨਹੀਂ। ਕਹਿ ਰਹੇ ਕਿ ਰਸੂਲਪੁਰ ਨੂੰ ਕਹਿ ਦਿਓ, ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਹੁਣ ਆਪਣੀ ਭੈਣ ਨੂੰ ਸਾਂਭ ਲਵੇ ਜਾ ਕੇ।
ਮੈਂ ਤਾਂ ਕਹਿੰਦਾ ਚਾਹੇ ਤੇਰੇ ਪਾ ਜੇ ਕੋਈ ਪੰਜ ਸੱਤ ਹੋਰ ਵੀ ਹੈਗੀਆਂ, ਉਹ ਵੀ ਮੇਰੇ ਘਰੇ ਆਪ ਆ ਕੇ ਛੱਡ ਦੇ, ਜੇ ਤੁਹਾਤੇ ਨਹੀਂ ਪਲਦੀਆਂ। ਜੇ ਤੁਹਾਡੀਆਂ ਆਪ ਦੀਆਂ ਧੀਆਂ ਭੈਣਾਂ ਮਾਵਾਂ ਨਹੀਂ ਰੱਖੀਆਂ ਜਾਂਦੀਆਂ, ਰਾਜਾ ਰਾਜ ਸਿੰਘ ਉਹ ਵੀ ਤੂੰ ਮੇਰੇ ਘਰ ਛੱਡ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੇਰੇ ਵਾਸਤੇ ਗੁਰੂ ਨਾਨਕ ਦਾ ਜਿਹੜਾ ਘਰ ਹੈ, ਜੋ ਤਿਲ ਫੁੱਲ ਰੋਟੀ ਹੈ ਅਸੀਂ ਖਾਂਦੇ, ਉਹਨਾਂ ਨੂੰ ਖਵਾਈ ਜਾਓਗੇ। ਪਰ ਤੁਸੀਂ ਤੁਹਾਡੀਆਂ ਭੈਣਾਂ ਜਿਹੜੀਆਂ ਤੇਰਾਂ ਹਜ਼ਾਰ ਧੀਆਂ ਪੰਜਾਬ ਦੀਆਂ ਪਾਕਿਸਤਾਨ ਚਲੇ ਗਈਆਂ, ਕਿੰਨੀਆਂ? ਤੇਰਾਂ ਹਜ਼ਾਰ ਸਿੱਖ ਲੜਕੀਆਂ, ਸਾਰਿਆਂ ਨੂੰ ਬੁਲਾਓ। ਸਰਬਜੀਤ ਕਿਉਂ? ਸਰਬਜੀਤ ਦੇ ਪਿੱਛੇ ਤਾਂ ਤੁਹਾਨੂੰ ਲੱਗਦਾ ਹੈਗਾ ਵੀ ਹਾਈ ਕੋਰਟ ਚਲੇ। ਤੁਸੀਂ ਕਿਤੇ ਕੋਰਟਾਂ ਨੂੰ ਮੰਨਣ ਵਾਲੇ ਲੋਕ ਹੈ ਨਾ, ਤੁਸੀਂ ਸਰਕਾਰ ਨੂੰ ਮੰਨੋ, ਨਾ ਤੁਸੀਂ ਅਦਾਲਤਾਂ ਨੂੰ ਮੰਨੋ, ਨਾ ਤੁਸੀਂ ਗੁਰੂ ਦੀ ਗੱਲ ਮੰਨੋ। ਤੁਸੀਂ ਤਾਂ ਸਿਰਫ ਬਰਬਾਦ ਕਰਨ ਵਾਸਤੇ ਸਿੱਖਾਂ 'ਚ ਪੈਦਾ ਹੋਏ, ਮਲੇਸ਼ ਆ ਤੁਸੀਂ, ਮਲੇਸ਼।
ਨਹੀਂ, ਪਰ ਉਹਨਾਂ ਨੇ ਇਹ ਗੱਲ ਤਾਂ ਕਲੀਅਰ ਕਰਤੀ ਸੀਗੀ ਕਿ ਬਈ ਉਸ ਬਈ ਜਲੰਧਰ ਜਾ ਕੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਸੋਧਾ ਲੱਗਣਾ ਚਾਹੀਦਾ ਸੀ, ਅਸੀਂ ਨਹੀਂ ਸੀਗੇ ਉੱਧਰ। ਪਰ ਉਸ ਨੂੰ ਲੈ ਕੇ ਕਿਉਂ ਮਤਭੇਦ ਕਿਉਂ ਹੈਗੇ ਇੰਨੇ? ਸਰਬਜੀਤ ਕੌਰ ਨੂੰ ਲੈ ਕੇ ਜਿਹੜੀ ਨੂਰ ਹੁਸੈਨ ਬਣ ਗਈ, ਉਸ ਨੂੰ ਲੈ ਕੇ ਮਤਭੇਦ ਕਿਉਂ ਹੈਗੇ ਇੰਨੇ?
ਉਹਦਾ ਕਾਰਨ ਇਹ ਆ, ਜਦ ਤਾਂ ਆਉਂਦੀ ਆ ਇਹਨਾਂ ਦੇ ਉੱਪਰ ਨੂੰ ਗੱਲ, ਫਿਰ ਇਹ ਪਨਾਹ ਬਚਾਉਂਦੇ ਨੇ। ਜਦ ਇੱਕ ਜੇ ਕਿਤੇ ਇਹੀ ਕੋਈ ਹਿੰਦੂ ਸੰਨਿਆਸੀ ਦੇ ਨਾਲ ਕਿਸੇ ਹੋਰ ਹਿੰਦੂ ਲੜਕੀ ਹੋ ਜਾਂਦੀ ਤਾਂ ਇਹਨਾਂ ਨੇ ਦਿੱਲੀ ਨੂੰ ਕਹੀ ਜਾਣਾ। ਤਾਂ ਨਾ ਤਾਂ ਇਹ ਸਰਕਾਰਾਂ ਨੂੰ ਮੰਨੋ, ਨਾ ਇਹ ਏਜੰਸੀਆਂ ਨੂੰ ਮੰਨੋ। ਇਹ ਜਦੋਂ ਆਪਣੇ ਘਰ ਨੂੰ ਗੱਲ ਆਉਂਦੀ ਆ ਫਿਰ ਪੱਲਾ ਝਾੜਦੇ ਨੇ।
ਪਰ ਉਹਨਾਂ ਨੇ ਕਿਹਾ ਕਿ ਮੈਂ ਜੰਮੂ ਕਸ਼ਮੀਰ ਦੀ ਤਸਵੀਰ ਦਿਖਾਣਾ, ਉੱਥੇ ਛੋਟੀ ਬੱਚੀ ਦੇ ਨਾਲ ਕਹਿ ਰਹੇ ਕਿ ਮੰਦਿਰ ਦੇ ਵਿੱਚ ਰੇਪ ਹੋਇਆ, ਕਹਿ ਰਹੇ ਕਿ ਪੁਜਾਰੀ ਨੇ ਵੀ ਕੀਤਾ ਰੇਪ, ਕਹਿ ਰਹੇ ਕਿ ਫਿਰ ਉਹਦੇ ਉੱਤੇ ਕਿਉਂ ਨਹੀਂ ਰਸੂਲਪੁਰ ਬੋਲਦਾ?
ਉਹ ਦੇਖੋ ਕਾਰਨ ਕੀ ਆ, ਪਰਸੋਂ ਦੀ ਗੱਲ ਹੈ, ਬਠਿੰਡੇ ਦੇ ਵਿੱਚ ਇੱਕ ਬੱਚੀ ਦੇ ਨਾਲ ਹੋਇਆ, ਅੱਠ ਸਾਲ ਦੀ ਬੱਚੀ ਦੇ ਨਾਲ ਹੋਇਆ। ਮੈਂ ਤਾਂ ਉੱਥੇ ਵੀ ਬੋਲਿਆ, ਲੇਕਿਨ ਗੱਲ ਇਹ ਆ, ਹਰਜੀਤ ਸਿੰਘ ਹਰ ਗੱਲ ਤੇ ਸੱਚ ਤੇ ਬੋਲਦਾ, ਕਿਸੇ ਦਾ ਕਾਰੋਬਾਰ ਨਹੀਂ ਲੁੱਟਦਾ, ਕਿਸੇ ਨੂੰ ਲੜਾਉਂਦਾ ਨਹੀਂ, ਕਿਸੇ ਦੇ ਵਾਲਾਂ ਨੂੰ ਨਹੀਂ ਪੈਂਦਾ। ਇਹ ਜਿਹੜੇ ਰੋਟੀਆਂ ਸੇਕਣ ਵਾਲੇ ਇੱਥੇ ਬੈਠੇ ਚਾਰ ਸੱਤੇ ਵਿਹਲੜ ਮਲੰਗ ਲੋਕ, ਤੁਸੀਂ ਕਹਿੰਦੇ ਨਾ ਕਿ ਸਰਬਜੀਤ ਕੌਰ ਤੇਰੀ ਭੈਣ ਹੈ, ਤੇਰੀ ਭੈਣ ਹੋਵੇ, ਤੇਰੀ ਮਾਂ ਹੋਵੇ, ਘਰ ਵਾਲੀ ਹੋਵੇ, ਧੀ ਹੋਵੇ, ਚਾਚੀਆਂ ਤਾਈਆਂ, ਕੋਈ ਤੈਨੂੰ ਲੱਗਦਾ ਹੋਵੇ ਤੁਹਾਤੇ ਨਹੀਂ ਰੱਖ ਹੁੰਦੀ ਹੈ, ਤੁਸੀਂ ਰੋਟੀ ਨਹੀਂ ਖਵਾ ਸਕਦੇ, ਹਰਦੀਪ ਹਰਜੀਤ ਸਿੰਘ ਉਹਨਾਂ ਵਾਸਤੇ ਇੱਕ ਬਿਰਧ ਆਸ਼ਰਮ ਖੋਲ੍ਹ ਦੂਗਾ, ਸਾਰੀਆਂ ਨੂੰ ਛੱਡ ਜਿਓ। ਦੂਜੇ ਪਾਸੇ ਜਿਹੜਾ ਕਿਸੇ ਪੰਡਤ ਨੇ ਕੀਤਾ, ਕਿਸੇ ਵੀ ਵਿਅਕਤੀ ਵਿਸ਼ੇਸ਼ ਵੱਲੋਂ ਕੀਤਾ ਹੋਵੇ, ਕਿਸੇ ਧਰਮ ਦਾ ਹੋਵੇ, ਕਾਜੀ ਹੋਵੇ, ਮੌਲਵੀ ਹੋਵੇ, ਚਾਹੇ ਉਹ ਹਲਾਲਾ ਕਿਉਂ ਨਾ ਕਰਦਾ ਹੋਵੇ, ਸਾਡੇ ਵਾਸਤੇ ਉਹ ਗੁਨੇਗਾਰ ਹੈ, ਉਹਨੂੰ ਕੜੀ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਆ। ਪਰ ਗੱਲ ਇਹ ਆ, ਜਦੋਂ ਆਉਂਦੀ ਆ ਕੋਈ ਯੂਪੀ ਬਿਹਾਰ ਵਾਲਿਆਂ ਦੀ ਗੱਲ, ਫੇਰ ਤੁਸੀਂ ਛੱਜ 'ਚ ਪਾ ਕੇ ਛਾਂਟਦੇ ਹੋ, ਜਦ ਛੱਟਦੇ ਹੋ। ਜਦੋਂ ਆ ਗਈ ਤੁਹਾਡੇ ਤੇ ਘਰ ਨੂੰ, ਫੇਰ ਤੁਸੀਂ ਕੀ ਕਰ ਰਹੇ ਹੋ ਵੀ ਨਹੀਂ ਜੀ ਇਹ ਤਾਂ ਕ੍ਰਿਸਚਨ ਤਾਂ ਕ੍ਰਿਸਚਨ ਕੋਈ ਨਹੀਂ ਤਾਂ ਤੁਹਾਡਾ ਬਾਪੂ ਤਾਂ ਉਹ ਤਾਂ ਐਡਾ ਐਡਾ ਦਾੜਾ ਤਾਂ ਕ੍ਰਿਸਚਨ ਨਹੀਂ ਤਾਂ ਹੈਗਾ, ਉਹ ਤੁਹਾਡਾ ਭਾਈ ਤਾਂ ਤੁਹਾਡੇ ਖਾਨਦਾਨ ਤੋਂ ਆ।
ਨਹੀਂ, ਬਾਪੂ ਕਹਿਣਾ ਤੁਹਾਨੂੰ ਲੱਗਦਾ ਕਿ ਠੀਕ ਹੈਗਾ?
ਉਹਦਾ ਕਾਰਨ ਕਿਆ?
ਲੱਗਦਾ ਨਹੀਂ ਕਿ ਫਿਰ ਨਫ਼ਰਤ ਫੈਲਦੀ ਹੈ ਲੋਕਾਂ ਦੇ ਵਿੱਚ?
ਇਹ ਲੋਕ ਕੌਣ ਨੇ? ਇਹ ਉਹ ਲੋਕ ਨੇ ਜਿਹੜੇ ਸਟੂਡੈਂਟ ਦਾ ਭਵਿੱਖ ਖਰਾਬ ਕਰਨ ਲੱਗੇ ਹੋਏ ਨੇ। ਇਹ ਛਿੱਤਰਾਂ ਦੇ ਯਾਰ ਨੇ, ਇਹਨਾਂ ਨੂੰ ਪੰਜਾਬੀ ਦੀ ਭਾਸ਼ਾ ਨਹੀਂ ਸਮਝ ਆਉਂਦੀ। ਅੱਜ ਇਹ ਪੁਲਿਸ ਨੂੰ ਉੱਥੇ ਖੜ੍ਹ ਕੇ ਬੜੇ ਬੜੇ ਦਾਅਵੇ ਕਰਨ ਲੱਗੇ, ਤੁਸੀਂ ਕਿਸੇ ਬੱਚੇ ਨੂੰ ਪੜ੍ਹਾਉਣਾ ਤਾਂ ਕਿਆ ਏ, ਉਹਨਾਂ ਦੀ ਪੜ੍ਹਾਈ ਖਰਾਬ ਕਰਨ ਨੂੰ ਹੱਲਾਸ਼ੇਰੀ ਦੇਣ ਲੱਗੇ ਹੋਏ। ਇਹਨਾਂ ਲੋਕਾਂ ਨੂੰ ਕੋਈ ਨਹੀਂ, ਇਹ ਸਿਰਫ ਜੁੱਤੀਆਂ ਦੇ ਯਾਰ ਨੇ। ਜਦੋਂ ਸੈਂਟਰ ਸਰਕਾਰ, ਪੰਜਾਬ ਸਰਕਾਰ ਇਹ ਗੱਲ ਸਮਝ ਜੂਗੀ ਨਾ ਵੀ ਇਹ ਛਿੱਤਰਾਂ ਨਾਲ ਸੈੱਟ ਹੋਣੇ ਆ, ਉਦੋਂ ਇਹ ਧਰਨਿਆਂ 'ਚ ਜਾਣ ਤੇ ਹਟ ਜਾਣਗੇ।
ਨਹੀਂ, ਭਵਿੱਖ ਕੀ ਖਰਾਬ ਕੀਤਾ ਉਹਨਾਂ ਨੇ? ਸੈਨ- ਸੈਨੇਟ ਤੇ ਸਿੰਡੀਕੇਟ ਦਾ ਮਸਲਾ ਲੱਗਦਾ ਨਹੀਂ ਸੀਗਾ ਕਿ ਇਹ ਚੋਣਾਂ ਬਹਾਲ ਹੋਣੀਆਂ ਚਾਹੀਦੀਆਂ ਨੇ, ਇਹ ਮਸਲਾ ਹੱਲ ਹੋਣਾ ਚਾਹੀਦਾ ਸੀ?
ਜਿਹੜੀ
ਔਰ ਜਿੱਤ ਵੀ ਹੋਈ ਹੈ, ਇਤਿਹਾਸਿਕ ਜਿੱਤ ਹੋਈ ਹੈ, ਕਹਿ ਰਹੇ ਕਿ ਕੇਂਦਰ ਤੱਕ ਹਿਲਾ ਕੇ ਰੱਖਤਾ।
ਦੇਖੋ, ਕੇਂਦਰ ਤਾਂ ਹਾਲਾਤ ਆ, ਪਾਕਿਸਤਾਨ ਦੇ ਬਾਰਡਰ ਨਹੀਂ ਇਹਨਾਂ ਤੇ ਹਿੱਲੇ। ਉਹ ਸ਼ਰੀਫ ਸ਼ਰਾਫਤ ਆ ਸਰਕਾਰ ਦੀ। ਜਦੋਂ ਸਰਕਾਰ ਨੂੰ ਸਮਝ ਆ ਗਈ ਕਿ ਇਹਨਾਂ ਲੋਕਾਂ ਨੇ ਸ਼ਰਾਪ ਤੁਹਾਡੀ ਸ਼ਰਾਫਤ ਨੂੰ ਵੀ ਨਜਾਇਜ਼ ਫਾਇਦੇ ਲੈਣ ਲੱਗ ਗਏ, ਉਦੋਂ ਇਹਨਾਂ ਤੇ ਚਿੜੀ ਨਹੀਂ ਹਿੱਲਣੀ। ਜਦ ਪਤਾ ਨਾ ਵੀ ਉਧਰ ਨੂੰ ਪਾਕਿਸਤਾਨ ਨੂੰ ਜਾਣਾ, ਵੀ ਉਧਰ ਨੂੰ ਸਾਡੇ ਘੋੜੇ ਵੜਨੇ, ਜੁੱਤੀਆਂ ਪੈਣੀਆਂ, ਉੱਥੇ ਜਦੇ ਬਦਲਣ ਲੱਗ ਗਏ ਇਹ।
ਕਹਿ ਰਹੇ ਕਿ ਸਾਡੇ ਜਥੇਦਾਰ ਸਾਹਿਬ ਕੋਲ ਜਾਣ, ਤੁਸੀਂ ਜਾਓ, ਹੱਥ ਜੋੜੋ ਕਿ ਸਰਬਜੀਤ ਕੌਰ ਨੂੰ ਲੈ ਕੇ ਆਓ।
ਜਾਂ
ਕਹਿ ਰਹੇ ਅਸੀਂ ਲੈ ਕੇ ਆਵਾਂਗੇ ਪਾਕਿਸਤਾਨ ਤੋਂ।
ਮੈਂ ਤਾਂ ਮੈਂ ਉਹ ਬਾਦਲਾਂ ਦੇ ਟੌਟ ਨੂੰ ਜਥੇਦਾਰੀ ਨਹੀਂ ਮੰਨਦਾ। ਉਹ ਬਾਦਲਾਂ ਦਾ ਚਮਚਾ ਹੈ, ਕੀ ਉਹਦੀ ਜਥੇਦਾਰੀ ਹੈ? ਅੱਜ ਕੀ ਉਹਨੇ ਬਿਆਨ ਦਿੱਤਾ ਪਿਛਲੇ ਦਿਨੀ ਕਿ ਅਸੀਂ ਵਾਲ ਕੱਟੇ ਹੋਏ, ਦਾੜੀ ਦੇ ਕਟਿੰਗ ਵਾਲੇ ਨੂੰ ਅਸੀਂ ਸਿੱਖ ਨਹੀਂ ਮੰਨਦੇ। ਫਿਰ ਉਹਨਾਂ ਦੇ ਪੈਸੇ ਤੁਹਾਨੂੰ ਚਾਹੀਦੇ ਨੇ, ਤੁਹਾਨੂੰ ਉਹਨਾਂ ਨੂੰ ਕੋਈ ਸਵਾਲ ਕਰੇ, ਤੁਹਾਨੂੰ ਗੋਲਕ ਬਾਰੇ ਪੁੱਛੇ, ਉਹ ਤੁਹਾਨੂੰ ਚਾਹੀਦੀ ਨਹੀਂ। ਪੰਜਾਬ ਸਰਕਾਰ ਦੇ ਤੁਹਾਨੂੰ ਸਹੂਲਤਾਂ ਚਾਹੀਦੀਆਂ, ਪੰਜਾਬ ਸਰਕਾਰ ਦੀ ਤੁਹਾਨੂੰ ਫੰਡਿੰਗ ਚਾਹੀਦੀ ਆ। ਜਿਹੜੇ ਹਿੰਦੂ ਭੈਣ ਭਰਾ, ਜਿਹੜੇ ਕੇਸ, ਜਿਨ੍ਹਾਂ ਸਿੱਖਾਂ ਨੇ ਕੇਸ ਨਹੀਂ ਰੱਖੇ ਹੋਏ, ਉਹਨਾਂ ਦੇ ਪੈਸਿਆਂ ਨਾਲ ਤਾਂ ਤੁਹਾਨੂੰ ਪਿਆਰ ਹੈ, ਲੇਕਿਨ ਜੇ ਕੋਈ ਸੀਐਮ ਤੁਹਾਨੂੰ ਸਵਾਲ ਕਰ ਦੇਵੇ, ਉਹ ਸਿੱਖ ਨਹੀਂ। ਹੁਣ ਮਸਲਾ ਇਹ ਆ, ਕਿਆ ਕੇਸਾਂ ਧਾਰੀ ਸਿੱਖ ਸਿੱਖ ਹੈ ਕਿਆ ਜਾਂ ਕੇਸ ਕਤਲ ਹੋਏ ਸਿੱਖ ਹੈ? ਦੋਨੋਂ ਹੀ ਸਿੱਖ ਤੁਹਾਡੇ ਨੇ। ਤੁਹਾਡਾ ਸੀਐਮ ਦਾੜੀ ਕੱਟਿਆ ਹੋਇਆ ਵੀ ਤੁਹਾਡਾ ਹੀ ਆ, ਉਹ ਵੀ ਸਿੱਖ ਹੈ। ਅੱਜ ਬਲਾਤਕਾਰੀ ਕੇਸਾਂ ਧਾਰੀ ਅੰਮ੍ਰਿਤਧਾਰੀ, ਉਹ ਵੀ ਤੁਹਾਡਾ ਸਿੱਖ ਹੈ। ਹੁਣ ਅਸੀਂ ਕਿੱਥੇ ਆ? ਜਿਹੜੇ ਇਹ ਲੋਕ ਧਰਨਿਆਂ ਤੇ ਬੈਠੇ ਨੇ, ਇਹਨਾਂ ਕੋਲ ਨਾ ਸਿੱਖੀ ਹੈ, ਨਾ ਇਹਨਾਂ ਕੋਲ ਧਰਮ ਹੈ, ਇਹਨਾਂ ਕੋਲ ਤਾਂ ਸਿਰਫ ਡਰਾਮਾ ਹੈ। ਇਹਨਾਂ ਨੇ ਪੰਜਾਬ ਨੂੰ ਦੁਬਾਰਾ ਜਿਹੜਾ ਅੱਤਵਾਦ ਦਾ ਅੱਡਾ ਬਣਾਉਣਾ, ਇਹਨਾਂ ਨੂੰ ਹੁਣ ਕੇਪੀਐਸ ਗਿੱਲ ਯਾਦ ਕਰਾਉਣਾ ਦੁਬਾਰਾ ਇਹਨਾਂ ਨੇ ਪੰਜਾਬ ਨੂੰ, ਹੋਰ ਕੁਝ ਨਹੀਂ। ਫੇਰ ਸਾਲ ਹਕੀਕਤ ਗੱਲ ਹੈ ਔਰ ਇਹ ਨਜਾਇਜ਼ ਨਹੀਂ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਉਸ ਸਮੇਂ ਬੜੇ ਨਜਾਇਜ਼,
ਇਹਨਾਂ ਦੇ ਲੱਛਣ ਕੀ ਨੇ? ਬੱਚਿਆਂ ਦੇ ਹੱਥ ਵਿੱਚ ਕਲਮ ਦੀ ਬਜਾਏ ਇਹ ਡੰਡੇ ਫੜਾ ਰਹੇ ਨੇ। ਜਿਹੜੀ ਯੂਨੀਵਰਸਿਟੀ ਤੋਂ I S I P S ਬਣਦਾ ਗੜਗਾ, ਇਹਨੂੰ ਪੁੱਛ ਕੇ ਤਾਂ ਦੇਖੋ ਕਿ ਉਹਦੇ ਬਾਅਦ
ਪਰ ਲੱਗਦਾ ਨਹੀਂ ਕਿ ਨਜਾਇਜ਼ ਮੁਕਾਬਲੇ ਕੀਤੇ ਗਏ ਨੇ, ਬਹੁਤ ਮਾਸੂਮ ਲੋਕੀ ਮਰੇ, ਉਹ ਮਾਸੂਮ ਬੱਚੇ ਮਰੇ ਉਸ ਸਮੇਂ।
ਉਹਦਾ ਕਾਰਨ ਕਿਆ? ਜਦੋਂ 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 ਅਜਿਹੇ ਲੋਕ ਦੁਬਾਰਾ ਪੈਦੇ ਹੋ ਜਾਣ ਤਾਂ ਸਰਕਾਰ ਆਪਣੇ ਇੱਕ ਰਾਜਾ ਰਾਜ ਸਿੰਘ ਵਰਗੇ ਤਾਂ ਉਹਨਾਂ ਦੇ ਕੰਪੇਅਰ ਗੱਲ ਕਰਦਾ ਮੈਂ ਭਿੰਡਰਾਂ ਵਾਲੇ ਨਾਲ।
ਕਿ ਕੇ ਜੇ ਨਹੀਂ ਕੰਪੇਅਰ ਕਿਹਦੇ ਨਾਲ ਕਰ ਰਹੇ ਹੋ ਤੁਸੀਂ?
ਜਦੋਂ ਅਜਿਹੇ ਜਿਹੜੇ ਸਮਾਜ ਨੂੰ ਕਲਮ ਦੀ ਜਗ੍ਹਾ ਧਰਨਿਆਂ ਦੇ ਨਾਲ ਹਥਿਆਰ ਫੜਾਉਣ ਲੱਗ ਗਏ, ਤਾਂ ਦੁਬਾਰਾ ਇੱਕ ਬੰਦੇ ਨੇ ਜਾਗਣਾ ਹੀ ਹੈ ਇਸ ਸੰਸਾਰ ਤੇ। ਸੋ ਇਹਨਾਂ ਨੂੰ ਹੋਰ ਕੋਈ ਲੋੜ ਨਹੀਂ। ਮੈਨੂੰ ਲੱਗਦਾ ਇਹਨਾਂ ਨੂੰ ਕੇਪੀਐਸ ਗਿੱਲ ਦਾ ਜਿਹੜਾ ਦੁਬਾਰਾ ਇਤਿਹਾਸ ਆ, ਇਹ ਦੁਹਰਾਉਣਗੇ, ਮੈਨੂੰ ਲੱਗਦਾ ਇਹਨਾਂ ਦੇ ਲੱਛਣ ਲੱਗਦੇ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਤੇਰਾਂ ਸਾਲ ਦੀ ਬੱਚੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਫਾਂਸੀ ਹੋਣੀ ਚਾਹੀਦੀ ਹੈ, ਤੇ ਦੂਜਾ ਸਰਬਜੀਤ ਕੌਰ ਹੁਣ ਵਾਪਸ ਆ ਸਕਦੀ ਹੈ, ਪੁਲਿਸ ਵੀ ਭਾਲ ਕਰ ਰਹੀ ਹੈ ਉਹਦੀ, ਔਰ ਜਲਦੀ ਉਹਦੀ ਪੰਜਾਬ ਦੇ ਵਿੱਚ ਐਂਟਰੀ ਹੋ ਸਕਦੀ ਹੈ।
ਦੇਖੋ ਕਾਰਨ ਕੀ ਹੈ, ਲਗਭਗ ਪਾਕਿਸਤਾਨ ਦੀਆਂ ਏਜੰਸੀਆਂ ਵੀ ਮੇਰੇ ਮਗਰ ਆਪਣੇ ਲੋਕਾਂ ਨੂੰ ਲਾਇਆ ਹੋਇਆ, ਮੈਂ ਤੁਹਾਨੂੰ ਉਹਦੀ ਡਿਟੇਲ ਦੇ ਦੂੰਗਾ। ਦੂਸਰਾ, ਜਿਹੜੀ ਔਰਤ ਇੱਕ ਨਹੀਂ, ਕੱਲੀ ਸਰਬਜੀਤ ਕੌਰ ਨਹੀਂ, ਲੱਖਾਂ ਲੋਕ ਸਾਡੇ ਉੱਥੇ ਕਨਵਰਟ ਹੋ ਗਏ। ਜਦੋਂ ਉੱਨੀ ਸੌ ਸੰਤਾਲੀ ਸੀ, ਵੀਹ ਲੱਖ ਸਾਡੀ ਆਬਾਦੀ ਤੀ, ਅੱਜ ਉੱਥੇ ਆਬਾਦੀ ਰਹਿ ਗਈ ਵੀਹ ਹਜ਼ਾਰ, ਉੱਨੀ ਲੱਖ ਅੱਸੀ ਹਜ਼ਾਰ ਬੰਦਾ। ਜਿਹੜਾ ਕੋਈ ਢਿੱਲੋਂ ਬਣ ਕੇ ਫੋਨ ਕਰਦਾ, ਕੋਈ ਤੁਹਾਨੂੰ ਬੜੈਚ ਕਰਕੇ ਫੋਨ ਕਰਦਾ, ਜਿਹੜੇ ਮੁਹੰਮਦਨ ਉੱਥੇ ਮੁਸਲਮਾਨ ਬਣ ਗਏ ਨੇ, ਕਿਆ ਉਹਨਾਂ ਨੂੰ ਦੁਬਾਰਾ ਸਿੱਖੀ 'ਚ ਲੈ ਕੇ ਆਉਣਗੇ? ਕਿਆ ਉਹਨਾਂ ਨੂੰ ਵਾਪਸ ਲਿਆਉਂਗੇ? ਕੱਲੀ ਸਰਬਜੀਤ ਕੌਰ ਨਹੀਂ ਸਾਨੂੰ ਚਾਹੀਦੀ, ਸਾਨੂੰ ਤੇਰਾਂ ਹਜ਼ਾਰ ਉਹ ਬੱਚੀਆਂ ਜਿਹੜੀਆਂ ਲਵ ਜਹਾਦ ਦਾ ਹਿੱਸਾ ਜਾਂ ਬਲੀ ਚੜ੍ਹ ਗਈਆਂ ਨੇ, ਸਾਨੂੰ ਉਹ ਵੀ ਵਾਪਸ ਚਾਹੀਦੀਆਂ।
ਮਤਲਬ ਕਿਹਦੇ ਸਾਹਮਣੇ ਮੰਗ ਕਰੋਗੇ? ਕੇਂਦਰ ਕੋਲ ਜਾਓਗੇ ਕਿ ਸਾਨੂੰ ਸਾਰੀਆਂ ਉਧਰ ਭੈਣਾਂ ਵਾਪਸ ਚਾਹੀਦੀਆਂ ਨੇ? ਕੀ ਕੀ ਮਤਲਬ ਕਰਨਾ ਕੀ ਚਾਹੁੰਦੇ ਹੋ, ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਮਤਲਬ ਕਿ ਅਗਰ ਦੇਖਿਆ ਜਾਵੇ ਤਾਂ ਇਸ ਚੀਜ਼ ਦਾ ਮਤਲਬ ਕੀ ਬਣਦਾ ਹੈ? ਹੁਣ ਤਾਂ ਉਹਨਾਂ ਨੇ ਕਨਵਰਟ ਕਰ ਲਿਆ, ਉਹ ਤਾਂ ਉੱਧਰ ਰਹਿ ਰਹੀਆਂ ਨੇ।
ਇਹਦਾ ਸਾਫ਼ ਸ਼ਬਦਾਂ ਵਿੱਚ ਇੱਕ ਇਹ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਮੈਂ ਅਵੇਅਰ ਕਰ ਰਿਹਾ, ਇਹ ਜਿਹੜੇ ਸਟੂਡੈਂਟ ਆ ਇਹਨਾਂ ਨੂੰ ਅਵੇਅਰ ਕਰ ਰਿਹਾ, ਜਿਹੜੇ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਅਵੇਅਰ ਕਰ ਰਿਹਾ ਕਿ ਜਿਹੜੇ ਇਹ ਧਰਨੇ ਲਾਉਣ ਵਾਲੇ ਨੇ, ਇਹ ਏਜੰਸੀਆਂ ਦੇ ਬਿਠਾਏ ਹੋਏ ਲੋਕ ਨੇ, ਇਹ ਸਿਰਫ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਖਰਾਬ ਕਰਨ ਵਾਲੇ ਨੇ। ਇਹਨਾਂ ਨੇ ਜਿੱਥੇ ਛਿੱਤਰ ਫਿਰਨਾ ਉੱਧਰ ਨੂੰ ਇਹਨਾਂ ਨੇ ਸਰਕਾਰਾਂ ਤੇ ਕੋਰਟਾਂ ਤੇ ਮੰਗ ਕਰਨੀ ਆ, ਉੱਧਰ ਨੂੰ ਇਹਨਾਂ ਦੇ ਘੋੜੇ ਨਹੀਂ ਜਾਣੇ, ਉੱਥੇ ਨਹੀਂ ਇਹਨਾਂ ਦੀਆਂ ਤਲਵਾਰਾਂ ਨਿਕਲਣੀਆਂ। ਮੈਂ ਤਾਂ ਤੁਹਾਡਾ ਇਹਨਾਂ ਦਾ ਜਿਹੜਾ ਉਹ ਦੋਗਲਾਪਣ, ਦੋ ਚਿਹਰੇ ਨੇ, ਸਿਰਫ ਉਹ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਧਰਨੇਕਾਰੀ, ਜਿਹੜੇ ਉਹਨਾਂ ਮਜ਼ਦੂਰਾਂ ਨੂੰ ਕੁੱਟਦੇ ਤੇ ਮਾਰਦੇ ਤੇ ਉਹਨਾਂ ਦੀਆਂ ਰੇਹੜੀਆਂ ਤੇ ਕਬਜ਼ੇ ਕਰਦੇ ਤੇ, ਇਹ ਸਿਰਫ ਸਨਾਤਨ ਤੇ ਹਿੰਦੂਆਂ ਨੂੰ, ਭੋਲੀ ਭਾਲੀ ਜਨਤਾ ਨੂੰ ਬਰਬਾਦ ਕਰਨ ਵਾਸਤੇ ਇਕੱਠੇ ਹੁੰਦੇ ਨੇ। ਜਦੋਂ ਕੋਈ ਜੈਨੂਅਨ ਪਾਰਟ ਹੋਵੇ, ਜਦੋਂ ਸਿੱਖੀ ਦੇ ਭੇਸ ਦੇ ਵਿੱਚ ਅਜਿਹੇ ਲੋਕ ਬਲਾਤਕਾਰੀ ਹੋਣ, ਜਦੋਂ ਸਿੱਖੀ ਦੇ ਭੇਸ ਵਿੱਚ ਜਥੇਦਾਰ ਜਾ ਕੇ ਉੱਥੇ ਇੱਕ ਬੱਚੀ ਰਹਿ ਜਾਂਦੀ ਹੈ, ਜਦੋਂ ਉੱਥੇ ਇਸਲਾਮ ਦੇ ਬਰਖਲਾਫ ਨਹੀਂ ਬੋਲਦੇ, ਤਾਂ ਉਹਨਾਂ ਦੇ ਚਿਹਰੇ ਤੁਹਾਨੂੰ ਸਾਬਤ ਕਰ ਰਿਹਾ ਕਿ ਪੰਜਾਬ ਦਾ ਹਰ ਹਿੰਦੂ, ਹਰ ਸਨਾਤਨੀ, ਹੁਣ ਤਾਂ ਗੜਗੱਜ ਨੇ ਕਹਿਤਾ ਕਿ ਦਾੜ੍ਹੀ ਕੱਟੇ ਹੋਏ ਵਾਲੇ ਸਾਨੂੰ ਸਵਾਲ ਨਾ ਕਰਨ, ਤੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਇਹੀ ਕਹਾਂਗਾ ਕਿ ਗੁਰੂ ਦੀਆਂ ਗੋਲਕਾਂ 'ਚ ਪੈਸੇ ਨਾ ਪਾਓ, ਤੁਸੀਂ ਆਪਣੇ ਹੱਥੀਂ ਕਿਸੇ ਦੀ ਮਦਦ ਕਰ ਦਿਓ, ਲੇਕਿਨ ਇਹ ਲੋਕਾਂ ਨੂੰ ਬਾਦਲਾਂ ਦੀ ਜੇਬ 'ਚ ਤੁਸੀਂ ਪੈਸੇ ਨਾ ਪਾਓ। ਅਜਿਹੇ ਜਿਹੜੇ ਗੁੰਡੇ ਲੋਕ ਨੇ ਰਾਜੇ ਵਰਗੇ, ਇਹਨਾਂ ਤੇ ਡਰਨੇ ਦੀ ਤੁਹਾਨੂੰ ਲੋੜ ਨਹੀਂ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਤਮਾਮ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਾਰੇ ਮਸਲਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ ਧੰਨਵਾਦ।